ਮਨੁੱਖ ਆਪਣੇ ਲਾਲਚ ਅਤੇ ਸਵਾਰਥਾਂ ਅਧੀਨ ਕੁਦਰਤ ਤੋਂ ਦੂਰ ਹੁੰਦਾ ਜਾ ਰਿਹਾ ਹੈ, ਜਿਸ ਦੇ ਕਾਰਨ ਉਸ ਨੂੰ ਕਈ ਤਰ੍ਹਾਂ ਦੀਆਂ ਮਾਨਸਿਕ ਅਤੇ ਸਰੀਰਕ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਤੋਂ ਨਿਜਾਤ ਦਿਵਾਉਣ ਦੇ ਲਈ ਜ਼ਰੂਰੀ ਹੈ ਕਿ ਉਹ ਕੁਦਰਤ ਦੇ ਨੇੜੇ ਰਹਿਣ ਦੀ ਆਦਤ ਪਾਵੇ। ਬਲਿਹਾਰੀ ਕੁਦਰਤ ਵਸਿਆ ਤੇ ਪਵਨ ਗੁਰੂ ਪਾਣੀ ਪਿਤਾ ਗੁਰਬਾਣੀ ਸ਼ਬਦਾਂ ਦਾ ਹਵਾਲਾ ਦਿੰਦਿਆਂ ਲੋਕਾਂ ਨੂੰ ਕੁਦਰਤ ਨਾਲ ਘੁਲ ਮਿਲ ਕੇ ਜੀਵਨ ਜੀਣ ਦੀ ਸਿੱਖਿਆ ਦਿੱਤੀ ਹੈ। ਅੱਜ Guru Nanak Dev University ਦੇ ਵਿਹੜੇ ਵਿੱਚ ਫਲਾਵਰ ਫੈਸਟੀਵਲ ਕਰਵਾਇਆ ਗਿਆ। ਫੁੱਲਾਂ ਦੇ ਇਸ ਮੇਲੇ ਦਾ ਆਨੰਦ ਲੈਣ ਦੇ ਲਈ ਜਿੱਥੇ ਵਿਦਿਆਰਥੀਆਂ ਤੇ ਸਟਾਫ ਵੱਲੋਂ ਡੂੰਘੀ ਦਿਲਚਸਪੀ ਦਿਖਾਈ ਗਈ, ਉੱਥੇ ਫੁੱਲ ਪ੍ਰੇਮੀਆਂ ਵੱਲੋਂ ਵੀ ਵੱਡੀ ਸੰਖਿਆ ਵਿੱਚ ਹਿੱਸਾ ਲਿਆ ਹੈ। ਇਸ ਮੌਕੇ ਤੇ ਇਸ ਫਲਾਵਰ ਸ਼ੋਅ ਵਿੱਚ ਹਿੱਸਾ ਲੈਣ ਵਾਲੇ ਵਿਦਿਆਰਥੀਆਂ ਤੇ ਫੁੱਲ ਪ੍ਰੇਮੀਆਂ ਨੂੰ ਸਨਮਾਨਿਤ ਕੀਤਾ ਗਿਆ।
ਬਹੁਤ ਵਧੀਆ ਲੱਗਿਆ ਜੀ। ਦੇਖੋ ਜੀ, ਮੈਂ ਵੀ ਕਿਸਾਨ ਦਾ ਪੁੱਤ ਹਾਂ ਅਤੇ ਜਦੋਂ ਇੱਥੇ ਇੱਦਾਂ ਦਾ ਕੁਛ ਦੇਖਣ ਨੂੰ ਮਿਲਦਾ ਤਾਂ ਬਹੁਤ ਵਧੀਆ ਲੱਗਦਾ, ਮਨ ਨੂੰ ਸ਼ਾਂਤੀ ਮਿਲਦੀ ਹੈ ਜੀ। ਇਹ ਸਭ ਆਪਣੇ ਕੁਦਰਤ ਦੇ ਰੰਗ ਹੀ ਹੈ ਜੀ, ਜੋ ਵੀ ਇੱਥੇ ਆਪਾਂ ਦੇਖਦੇ ਪਏ ਹਾਂ, ਕਿੰਨਾ ਸਕੂਨ ਮਿਲਦਾ। ਮੈਂ ਤਾਂ ਆਪ ਇੱਕ ਅੱਧਾ ਇੱਥੋਂ ਲੈ ਕੇ ਜਾਊਂਗਾ, ਵਧੀਆ ਹੋਸਟਲ 'ਚ ਰੱਖਾਂਗੇ, ਹੋਸਟਲਰ ਹਾਂ ਮੈਂ ਇੱਥੋਂ ਦਾ ਜੀ। ਬਾਕੀ ਜੋ ਮੇਰੇ ਅਕੋਰਡਿੰਗ ਆ ਕਿ ਆਪਾਂ ਨੂੰ ਕੁਦਰਤ ਨਾਲ ਜੁੜਨਾ ਜ਼ਰੂਰ ਚਾਹੀਦਾ ਜੀ।
ਦੇਖਿਆ ਜਾਂਦਾ ਅੱਜ ਕੱਲ੍ਹ ਲੋਕਾਂ ਦੇ ਘਰਾਂ ਦੇ ਵਿੱਚ ਵੀ ਰੁਝਾਨ ਘਟਦਾ ਜਾ ਰਿਹਾ ਵਾ।
ਬਿਲਕੁਲ ਜੀ।
ਬਾਗਬਾਨੀ, ਕੀ ਕਹਿਣਾ ਚਾਹੋਗੇ?
ਮੈਂ ਆਹੀ ਕਹਿਣਾ ਚਾਹੂੰਗਾ ਕਿ ਅੱਜ ਕੱਲ੍ਹ ਜਿਵੇਂ ਹੁਣ ਗਲੋਬਲ ਵਾਰਮਿੰਗ ਹੋ ਰਹੀ ਹੈ ਜੀ, ਅਤੇ ਜੇ ਆਪਾਂ ਰੁੱਖਾਂ ਦੇ ਨੇੜੇ ਰਵਾਂਗੇ ਤਾਂ ਆਪਾਂ ਨੂੰ ਕੱਲ੍ਹ ਨੂੰ ਆਪਣਾ ਹੀ ਫਾਇਦਾ ਜੀ। ਜੇ ਇਨਸਾਨ ਅੱਜ ਤੱਕ ਇੱਥੇ ਆ ਤਾਂ ਸਿਰਫ ਇਹਨਾਂ ਪ੍ਰਕਿਰਤੀ ਕਰਕੇ ਹੈ ਜੀ। ਅਤੇ ਇਸ ਕਰਕੇ ਜੇ ਆਪਾਂ ਨੂੰ ਆਪਾਂ ਹੀ ਇਹਦੀ ਸਾਂਭ ਸੰਭਾਲ ਨਾ ਕਰਾਂਗੇ ਤਾਂ ਕੱਲ੍ਹ ਨੂੰ ਕੀ ਬਣੂਗਾ ਜੀ? ਤੋ ਸਾਨੂੰ ਚਾਹੀਦਾ ਕਿ ਅਸੀਂ ਇਹਦੇ ਨਾਲ ਜੁੜੇ ਰਹੀਏ ਪ੍ਰਕਿਰਤੀ ਨਾਲ ਅਤੇ ਇਹਨਾਂ ਦੀ ਸਾਂਭ ਸੰਭਾਲ ਵੀ ਕਰੀਏ ਜੀ।
ਕੀ ਕਹਿਣਾ ਚਾਹੋਗੇ ਵੀ ਲੋਕਾਂ ਨੂੰ, ਕੀ ਕਹਿਣਾ ਅਪੀਲ ਕਰਨਾ?
ਆਹੀ ਕਹਿਣਾ ਚਾਹੂੰਗਾ ਕਿ ਘੱਟੋ ਘੱਟ ਵੀ ਤਿੰਨ ਚਾਰ ਬੂਟੇ ਤਾਂ ਰੱਖੋ ਜੀ, ਅਤੇ ਜਿਵੇਂ ਕਿਸੇ ਬੱਚੇ ਦਾ ਜਨਮ ਦਿਨ ਆਉਂਦਾ ਤਾਂ ਕੇਕ ਕੱਟਣ ਦੀ ਜਗ੍ਹਾ 'ਤੇ ਜੀ ਇੱਕ ਅੱਧਾ ਆਪਾਂ ਬੂਟਾ ਲੈ ਜਾਈਏ ਘਰ ਜੀ ਅਤੇ ਉਹੀ ਉਹਦੀ ਸਾਂਭ ਸੰਭਾਲ ਕਰੀਏ ਤਾਂ ਕਿੰਨਾ ਵਧੀਆ ਰਹੂਗਾ ਜੀ।
ਇਹ ਸਾਰਾ ਵਧੀਆ ਲੱਗਾ ਜਦੋਂ ਮੈਂ ਸੁਣਿਆ ਸੀ ਇੱਥੋਂ ਲੈਂਡਸਕੇਪ ਅਫਸਰ ਸਰ ਗੁਰਵਿੰਦਰ ਜੀ, ਇਹਨਾਂ ਨੇ ਮੈਨੂੰ ਕਾਲ ਕੀਤੀ ਸੀ ਅਤੇ ਮੈਨੂੰ ਮਨ ਨੂੰ ਬੜੀ ਖੁਸ਼ੀ ਹੋਈ ਅਤੇ ਫਿਰ ਮੈਂ ਕੱਲ੍ਹ ਵੀ ਪਾਰਟੀਸਪੇਟ ਵੀ ਕੀਤਾ ਵਾ ਅਤੇ ਅੱਜ ਵੇਖਣ ਵੀ ਆਇਆ ਵਾਂ ਕਿ ਮੈਨੂੰ ਇਹ ਬਹੁਤ ਵਧੀਆ ਲੱਗਾ ਵਾ। ਅਤੇ ਮੈਂ ਆਮ ਲੋਕਾਂ ਨੂੰ ਸੁਨੇਹਾ ਦੇਣਾ ਚਾਹੂੰਗਾ, ਇੱਕ ਮੈਸੇਜ ਦੇਣਾ ਚਾਹੂੰਗਾ, ਘਰ 'ਚ ਬੇਨਤੀ ਕਰਨਾ ਚਾਹੂੰਗਾ ਕਿ ਸਾਨੂੰ ਘਰਾਂ ਦੇ ਵਿੱਚ ਹੀ ਜ਼ਰੂਰ ਹੀ ਪੌਦੇ ਲਾਉਣੇ ਚਾਹੀਦੇ ਆ। ਇਹਦਾ ਮੇਨ ਕਾਰਨ ਇਹੀ ਆ ਕਿ ਹਰ ਬੱਚਾ ਇਹ ਤੋਂ ਅਟਰੈਕਟ ਹੋਵੇ, ਇਹ ਚੀਜ਼ ਨੂੰ ਫੋਲੋ ਕਰੇ। ਆਪਣੇ ਘਰਾਂ 'ਚ ਛੋਟੇ ਮੋਟੇ ਪੌਦੇ ਜਿੱਦਾਂ ਦੇ ਆਪਾਂ ਲਾ ਸਕੀਏ, ਮੈਕਸੀਮਮ ਲਾਉਣੇ ਚਾਹੀਦੇ ਆ। ਕਿ ਜਿੱਦਾਂ ਸਾਡੇ ਘਰਾਂ 'ਚ ਛੋਟੀਆਂ ਛੋਟੀਆਂ ਗਾਰਡਨਾਂ ਹੁੰਦੀਆਂ, ਜੋ ਗਲੀ ਵਗੈਰਾ ਕੁਛ ਵੀ ਛੋਟੀ ਕਿਆਰੀ ਆ, ਅਤੇ ਅਸੀਂ ਹਰ ਜਗ੍ਹਾ ਦੇ ਉੱਤੇ ਕੀ ਕਰਦਾ, ਸੀਮਿੰਟ ਪੱਥਰ ਪਾਉਣ ਦੀ ਕੋਸ਼ਿਸ਼ ਕਰਦੇ ਹਾਂ, ਸੀਮਿੰਟ ਪਾ ਤਾ, ਬਜਰੀ ਪਾ ਤੀ। ਸਾਨੂੰ ਜੰਗ ਕੰਕਰੀਟ ਦੇ ਜੰਗਲ ਹੀ ਨਹੀਂ ਉਸਾਰਨੇ ਚਾਹੀਦੇ, ਸਾਨੂੰ ਇਹ ਪਲਾਂਟਾਂ ਦੇ ਜੰਗਲ ਉਸਾਰਨੇ ਚਾਹੀਦੇ ਆ ਤਾਂ ਕਿ ਘਰ ਦਾ ਵਾਤਾਵਰਨ ਸ਼ੁੱਧ ਹੋਵੇ। ਜਦੋਂ ਸਵੇਰੇ ਮੋਰਨਿੰਗ ਟਾਈਮ ਉੱਠੀਏ ਅਤੇ ਘਰੋਂ ਗਾਰਡਨ 'ਚ ਨਿਕਲੀਏ, ਵਿਹੜੇ 'ਚ ਨਿਕਲੀਏ ਅਤੇ ਫਰੈਸ਼ ਫੀਲ ਕਰੀਏ ਅਤੇ ਕੁਦਰਤ ਨਾਲ ਜੁੜੀਏ।
ਸਾਨੂੰ ਬਹੁਤ ਵਧੀਆ ਲੱਗਾ ਏ।
ਕਿਸ ਤਰ੍ਹਾਂ ਦੀਆਂ ਇੱਥੇ ਜੀ ਅਹ ਜਿਹੜੇ ਤੁਸੀਂ ਵੇਖ ਰਹੇ ਜੇ ਫੁੱਲ ਕਿਸ ਤਰ੍ਹਾਂ ਦੇ ਲੱਗੇ?
Guru Nanak Dev University ਵਿੱਚ ਹਰ ਸਾਲ ਪ੍ਰਦਰਸ਼ਨੀ ਲੱਗਦੀ ਹੈ। ਇੱਥੇ ਅਲੱਗ ਅਲੱਗ ਤਰ੍ਹਾਂ ਦੇ ਫਲਾਵਰ ਲਿਆਏ ਜਾਂਦੇ ਨੇ ਦੂਰ ਦੂਰ, ਅਲੱਗ ਅਲੱਗ ਪ੍ਰਜਾ ਕੈਟਾਗਰੀ ਦੇ ਫਲਾਵਰ ਹੁੰਦੇ ਨੇ, ਸਾਰੇ ਹੀ ਬਹੁਤ ਸੋਹਣੇ ਹੁੰਦੇ ਨੇ। ਹੁਣ ਵੀ ਬਹੁਤ ਵਧੀਆ ਲੱਗੀ ਹੈ ਐਗਜੀਬਿਸ਼ਨ ਅਤੇ ਹਰ ਸਾਲ ਬਹੁਤ ਵਧੀਆ ਲੱਗਦੀ ਹੈ।
ਲੱਗਦਾ ਨਹੀਂ ਵੀ ਅੱਜ ਕੱਲ੍ਹ ਲੋਕਾਂ ਦੇ ਘਰਾਂ ਦੇ ਵਿੱਚ ਰੁਝਾਨ ਘਟਦਾ ਜਾ ਰਿਹਾ ਵਾ? ਅੱਗੇ ਤੋਂ ਹੁੰਦਾ ਸੀ ਲੋਕਾਂ ਦੇ ਘਰ 'ਚ ਕੱਚੀ ਜਗ੍ਹਾ ਹੁੰਦੀ ਸੀ ਤੇ ਫੁੱਲ ਵਗੈਰਾ ਲੱਗੇ ਹੁੰਦੇ।
ਹਾਂਜੀ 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 ਹੁਣ ਘਰ ਵੈਸੇ ਵੀ ਛੋਟੇ ਹੋ ਗਏ ਆ, ਉਹਦੇ ਲਈ ਵੀ ਜਗ੍ਹਾ ਘੱਟ ਹੋ ਗਈ ਹੈ, ਫਲਾਵਰ ਤਾਂ ਬਹੁਤ ਦੂਰ ਦੀ ਗੱਲ ਹੈ ਅਤੇ ਦੇਖਣ ਨੂੰ ਬਹੁਤ ਘੱਟ ਮਿਲਦੇ ਆ।
ਕੀ ਕਹਿਣਾ ਚਾਹੋ ਕੀ ਮੈਸੇਜ ਦੇਣਾ ਚਾਹੋ ਕੀ ਮੈਸੇਜ ਦੇਣਾ ਚਾਹੋਗੇ?
ਇਹ ਹੈ ਕਿ ਹੁਣ ਪੋਟ ਦੇ ਵਿੱਚ ਲਾਏ ਜਾਣ, ਮੈਂ ਖੁਦ ਆਪਣੇ ਘਰ ਲਾਏ ਹੋਏ ਨੇ ਪੋਟ ਦੇ ਵਿੱਚ ਘਰ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।